ਸਿੱਖ ਹਰੇਕ ਵਰੇ ਪੰਦਰਾਂ ਅਗਸਤ ਦੇ ਇਸ ਦਿਨ ਨੂੰ ਕਾਲੇ ਦਿਨ ਵਜੋਂ ਮਨਾਉਂਦੇ ਆ ਰਹੇ ਨੇ।
ਸਟੇਟ ਨੂੰ ਨਾ ਡਰ ਪੈ ਗਿਆ ਹੁਣ, ਕਿਉਂਕਿ ਉਹ ਮਹਿਸੂਸ ਕਰ ਰਹੀ ਵੀ ਜਿਹੜੀ ਪੰਜਾਬ ਦੇ ਲੋਕਾਂ ਅੰਦਰ ਜਿਹੜੀ azadi ਦੀ ਭਾਵਨਾ ਆ, ਉਹ ਅੱਗੇ ਨਾਲੋਂ ਜ਼ੋਰ ਫੜ ਲਈ ਹੈ ਦੁਬਾਰਾ। ਉੱਨੀ ਸੌ ਸੰਤਾਲੀ ਅੱਜ ਦਾ ਉਹ ਦਿਨ ਜਦੋਂ ਕਿੰਨੇ ਬਜ਼ੁਰਗਾਂ ਨੇ ਆਪ ਦੇ ਬੱਚਿਆਂ ਦੀਆਂ ਲਾਸ਼ਾਂ ਆਪਣੇ ਮੋਢਿਆਂ ਦੇ ਉੱਤੇ ਢੋਈਆਂ। ਸਾਡੇ ਲਈ ਉਹ ਕਿੱਦਾਂ ਜਸ਼ਨ ਦਾ ਦਿਨ ਹੋ ਸਕਦਾ? ਜਿਨ੍ਹਾਂ ਦੀਆਂ ਮਾਵਾਂ ਨੇ ਇੱਕ ਗੋਦੀ 'ਚ ਆਪਣੇ ਬੱਚੇ ਦੀ ਲਾਸ਼ ਰੱਖ ਕੇ ਦੂਜੀ ਗੋਦੀ 'ਚ ਆਪਣੇ ਜਿਉਂਦੇ ਪੁੱਤ ਨੂੰ, ਬੱਚੇ ਨੂੰ ਦੁੱਧ ਪਿਲਾਇਆ ਹੋਊਗਾ। ਅਸੀਂ ਉਹਨਾਂ ਦਿਨਾਂ ਨੂੰ ਕਿੱਦਾਂ ਜਸ਼ਨਾਂ ਦੇ ਰੂਪ 'ਚ ਮਨਾ ਸਕਦੇ ਹਾਂ? ਸਾਡੇ ਰੋਣ ਨਿਕਲਦੇ ਉਹ ਦਿਨ ਚੇਤੇ ਕਰਕੇ। ਸਾਡੇ ਬਜ਼ੁਰਗਾਂ ਨੇ ਆਪਣੇ ਹੱਥੀਂ ਆਪਣੀਆਂ ਧੀਆਂ ਦੇ ਗਲੇ ਘੁੱਟ ਦਿੱਤੇ ਕਿ ਉਹ ਮਰ ਤੇ ਜਾਣ, ਉਹਨਾਂ ਦੀ ਪੱਤ ਬੇਪੱਤ ਨਾ ਹੋਵੇ। ਅਸੀਂ ਉਸ ਦਿਨ ਨੂੰ ਕਿਹੜੀ ਖੁਸ਼ੀ ਦੇ ਨਾਲ ਮਨਾਈਏ? ਫਿਰ ਉਸ ਤੋਂ ਬਾਅਦ ਉੱਨੀ ਸੌ ਚੁਰਾਸੀ ਦੇ ਵਿੱਚ ਦੁਬਾਰਾ ਇਸੇ ਤਿਰੰਗੇ ਦੀ ਛਾਂ ਥੱਲੇ ਹਕੂਮਤ ਫੇਰ ਸਾਨੂੰ ਦੱਸਦੀ ਆ ਕਿ ਸਿੱਖੋ, ਤੁਹਾਡਾ ਹਿੰਦੁਸਤਾਨ 'ਚ ਕੱਖ ਨਹੀਂ, ਜੇ ਰਹਿਣਾ ਤੇ ਤੁਸੀਂ ਸਾਡੀ ਜੁੱਤੀ ਦੇ ਥੱਲੇ ਰਹੋ। ਆਪ ਦੇ ਭੈਣਾਂ ਦੀ ਹੋਈ ਬੇਪੱਤੀ ਉਹਨਾਂ ਨੂੰ ਨਹੀਂ ਦਿਸਦੀ, ਆਪ ਦੇ ਭਰਾਵਾਂ ਦਾ ਹੋਇਆ ਕਤਲੇਆਮ ਉਹਨਾਂ ਨੂੰ ਨਹੀਂ ਦਿਸਿਆ, ਉਹਨਾਂ ਦੀਆਂ ਅੱਖਾਂ ਸਾਹਮਣੇ ਨਹੀਂ ਆਇਆ ਸਾਡਾ ਢੱਠਾ ਅਕਾਲ ਤਖਤ, ਉਹਨਾਂ ਦੀਆਂ ਅੱਖਾਂ ਸਾਹਮਣੇ ਅੱਜ ਨਹੀਂ ਆ ਰਿਹਾ ਸਾਡੇ ਗੁਰੂ ਦੇ ਖਿਲਰੇ ਹੋਏ ਅੰਗ ਗਲੀਆਂ ਬਾਜ਼ਾਰਾਂ ਦੇ ਵਿੱਚ, ਕਿਉਂਕਿ ਉਹਨਾਂ ਦੀਆਂ ਅੱਖਾਂ ਦੇ ਉੱਤੇ ਸਰਕਾਰ ਨੇ ਇਹ ਤਿਰੰਗਾ ਮੜਤਾ।
ਆ ਇਧਰ ਪਿੱਛੇ ਨਾ ਗਾਣੇ ਦੀ ਇੱਕ ਗੂੰਜ ਮੇਰੇ ਕੰਨਾਂ 'ਚ ਪੈ ਰਹੀ ਆ, ਦਿਲ ਦਿਆ ਹੈ ਜਾਨ ਵੀ ਦੇਂਗੇ ਐ ਵਤਨ ਤੇਰੇ ਲਈ। ਸ਼ਾਇਦ ਸਕੂਲਾਂ ਦੇ ਬੱਚੇ, ਕਾਲਜਾਂ 'ਚ ਪੜ੍ਹਨ ਵਾਲੇ ਤੇ ਹੋਰ ਆਮ ਲੋਕ ਵੀ ਕਈ, ਉਹਨਾਂ ਨੂੰ ਵੀ ਲੱਗਦਾ ਹੋਊਗਾ ਕਿ ਯਾਰ ਕਿ ਜਦੋਂ ਗਾਣਾ ਵੱਜਦਾ ਨਾ ਗੱਡੀ ਦੇ ਵਿੱਚ, ਇਹ ਨਜ਼ਾਰਾ ਜਿਹਾ ਆ ਜਾਂਦਾ ਵੀ ਦੇਸ਼ ਭਗਤੀ ਦਾ ਜਨੂੰਨ ਅੰਦਰ ਪੈਦਾ ਹੁੰਦਾ। ਕੁਝ ਕਹਿਣਾ ਚਾਹੁੰਦੇ ਹੋ ਜਿਨ੍ਹਾਂ ਨੂੰ ਇਦਾਂ ਦੇ ਗਾਣੇ ਸੁਣ ਕੇ ਇਹ ਲੱਗਦਾ ਕਿ ਦਿਲ ਦਿਆ ਹੈ ਜਾਨ ਵੀ ਦੇਂਗੇ ਐ ਵਤਨ ਤੇਰੇ ਲਈ?
ਤੇ ਜਿਹੜੇ ਅਸੀਂ ਆਪਣੇ ਨਾਲ ਜੋੜੇ ਲੋਕ ਨੇ, ਜਿਹੜੇ ਸਾਡੇ ਨਾਲ ਸੰਪਰਕ 'ਚ ਨੇ, ਅਸੀਂ ਉਹਨਾਂ ਨੂੰ ਇਹ ਚੀਜ਼ ਜ਼ਰੂਰ ਦੱਸਣੀ ਚਾਹੁੰਦੇ ਹਾਂ ਕਿ ਜਿਹੜਾ ਤਾਂ ਆਉਣ ਵਾਲਾ ਸਮਾਂ ਆ, ਉਹ khalsa raj ਦਾ ਸਮਾਂ ਹੈ। ਸੰਤਾਲੀ ਤੋਂ ਬਾਅਦ ਜਦੋਂ ਇਸ ਦੇਸ਼ ਨੇ ਤਿਰੰਗੇ ਨੂੰ ਆਪਣਾ ਰਾਸ਼ਟਰੀ ਝੰਡਾ ਬਣਾਇਆ, ਉਸ ਤੋਂ ਬਾਅਦ ਉਹਦੇ ਝੰਡੇ ਨਾਲ ਜੁੜੇ ਐਕਟ ਹੁੰਦੇ ਆ। ਝੰਡਾ ਆਮ ਥੋੜੀ ਕਿਤੇ ਵੀ ਲੱਗ ਜਾਂਦਾ, ਮਗਰ ਉਹਨਾਂ ਨੇ ਝੰਡਾ ਵੇਚਣਾ ਸ਼ੁਰੂ ਕਰ ਦਿੱਤਾ।
ਮਗਰ ਜਿਹੜਾ ਅਸੀਂ ਆਪਣਾ ਝੰਡਾ ਹੱਥ 'ਚ ਫੜਿਆ ਨਾ, ਇਹ ਨਹੀਂ ਕਿ ਅਸੀਂ ਮੁਫਤ ਦੇ ਰਹੇ ਹਾਂ, ਕੀਮਤ ਇਹਦੀ ਵੀ ਹੈਗੀ ਆ, ਕਿਉਂਕਿ ਜਿਹਨੇ ਇਹ ਝੰਡਾ ਫੜਨਾ ਨਾ, ਉਹਨੇ ਲਕੀਰ ਖਿੱਚ ਕੇ ਫੜਨਾ ਆ, ਉਹਨੇ ਆਪਣੀ ਛੱਤ ਤੇ ਲਾਣਾ, ਉਹਨੇ ਦੱਸਣਾ ਆ ਕਿ ਅੱਜ ਮੇਰੀ ਤੁਹਾਡੀ ਲਕੀਰ ਖਿੱਚੀ ਗਈ ਆ, ਮੈਂ ਇਸ ਪਾਸੇ ਖੜਾ ਆ।
Apna sanjhapunjab T V ਤੇ ਦੋਸਤੋ ਤੁਹਾਡਾ ਸਵਾਗਤ, ਮੈਂ bhupinder singh sajjan। ਆਪਾਂ ਇਸ ਵੇਲੇ ਜਲੰਧਰ ਸ਼ਹਿਰ ਦੇ ਵਿੱਚ ਹੈਗੇ ਹਾਂ ਜੀ। ਜਲੰਧਰ ਸ਼ਹਿਰ ਦਾ ਮਾਡਲ ਟਾਊਨ, ਮਾਡਲ ਟਾਊਨ ਦੀ ਮਾਰਕੀਟ ਦੇ ਵਿੱਚ ਹੈਗੇ ਹਾਂ। ਮੇਰੇ ਹੱਥ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਖਾਲਸਾਈ ਨਿਸ਼ਾਨ ਸਾਹਿਬ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਹਰੇਕ ਵਰੇ Bharat ਦੀ ਸਰਕਾਰ ਵੱਲੋਂ ਆਜ਼ਾਦੀ ਦੇ ਦਿਨ ਵਜੋਂ ਮਨਾਈ ਜਾਂਦੀ ਹੈ ਕਿ ਅਸੀਂ ਇੰਨੇ ਵਰੇ ਪਹਿਲਾਂ ਆਜ਼ਾਦ ਹੋ ਗਏ ਸੀਗੇ। ਸਿੱਖ ਹਰੇਕ ਵਰੇ ਪੰਦਰਾਂ ਅਗਸਤ ਦੇ ਇਸ ਦਿਨ ਨੂੰ ਕਾਲੇ ਦਿਨ ਵਜੋਂ ਮਨਾਉਂਦੇ ਆ ਰਹੇ ਨੇ, ਕਿਉਂਕਿ ਸਿੱਖ ਸਮਝਦੇ ਆ ਕਿ ਉਹ ਕਹਿੰਦੇ ਆ ਕਿ ਹਰ ਘਰ ਤਿਰੰਗਾ, ਸਿੱਖ ਕਹਿੰਦੇ ਕਿ ਨਹੀਂ, ਸਾਨੂੰ ਪੰਜਾਬ ਦੀ ਉਸ ਧਰਤੀ ਦੇ ਉੱਪਰ ਜਿੱਥੇ ਕਦੀ ਸਾਡਾ ਆਪਦਾ ਰਾਜ ਹੁੰਦਾ ਸੀਗਾ, ਸਾਨੂੰ ਉਸ ਧਰਤੀ ਦੇ ਉੱਪਰ ਤਿਰੰਗਾ ਮਨਜ਼ੂਰ ਨਹੀਂ ਹੈ। ਇੱਧਰ ਤੁਸੀਂ ਦੇਖ ਸਕਦੇ ਹੋ ਆਵਾਜ਼ੇ ਕੌਮ ਜਥੇਬੰਦੀ ਦੇ ਆਗੂ ਹੈਗੇ ਨੇ ਸਰਦਾਰ ਮਨਜੀਤ ਸਿੰਘ, ਤਰਸੇਮ ਸਿੰਘ ਜੀ, ਹਰਜਿੰਦਰ ਸਿੰਘ ਜੀ, ਇਹ ਸਾਰੇ ਆਗੂ। ਆਪਾਂ ਥੋੜ੍ਹੀ ਥੋੜ੍ਹੀ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਮੇਰੇ ਨਾਲ ਮਨਜੀਤ ਸਿੰਘ ਜੀ ਹੈਗੇ ਨੇ, manjitsinghkartarpur। ਮਨਜੀਤ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਪਹਿਲੀ ਤੇ ਗੱਲ ਆ ਵੀ ਸਟੇਟ ਨੂੰ ਨਾ ਡਰ ਪੈ ਗਿਆ ਹੁਣ, ਕਿਉਂਕਿ ਉਹ ਮਹਿਸੂਸ ਕਰ ਰਹੀ ਵੀ ਜਿਹੜੀ ਪੰਜਾਬ ਦੇ ਲੋਕਾਂ ਅੰਦਰ ਜਿਹੜੀ ਆਜ਼ਾਦੀ ਦੀ ਭਾਵਨਾ ਆ ਉਹ ਅੱਗੇ ਨਾਲੋਂ ਜ਼ੋਰ ਫੜ ਲਈ ਹੈ ਦੁਬਾਰਾ, ਕਿਉਂਕਿ ਕਦੇ ਵੀ ਖਤਮ ਨਹੀਂ ਹੋ ਸਕਦੀ। ਜਿਹੜੀ ਸਿੱਖ ਕੌਮ ਨੇ ਕਦੇ ਰਾਜ ਭਾਗ ਕੀਤੇ ਹੋਣ ਜਾਂ ਉਹ ਦਾਅਵਾ ਰੱਖਦੀ ਆ, ਉਹਦੇ ਕੋਲ ਸਾਰੇ ਹੱਕ ਹਕੂਕ ਹੈ ਇਸ ਚੀਜ਼ ਦੇ, ਤੁਹਾਨੂੰ ਜਬਰੀ ਤੁਸੀਂ ਕਿੰਨੀ ਕੁ ਦੇਰ ਦੱਬ ਲਓਗੇ? ਉੱਨੀ ਸੌ ਸੰਤਾਲੀ ਅੱਜ ਦਾ ਉਹ ਦਿਨ ਜਦੋਂ ਕਿੰਨੇ ਬਜ਼ੁਰਗਾਂ ਨੇ ਆਪ ਦੇ ਬੱਚਿਆਂ ਦੀਆਂ ਲਾਸ਼ਾਂ ਆਪਣੇ ਮੋਢਿਆਂ ਦੇ ਉੱਤੇ ਢੋਈਆਂ, ਤੇ ਸਾਡੇ ਲਈ ਉਹ ਕਿੱਦਾਂ ਜਸ਼ਨ ਦਾ ਦਿਨ ਹੋ ਸਕਦਾ? ਅਸੀਂ ਕਿੱਦਾਂ ਭੁੱਲ ਜਾਈਏ ਕਿ ਸਾਡੇ ਹੀ ਸੀ ਜਿਨ੍ਹਾਂ ਦੇ ਜਿਨ੍ਹਾਂ ਦੀਆਂ ਮਾਵਾਂ ਨੇ ਇੱਕ ਗੋਦੀ 'ਚ ਆਪਣੇ ਬੱਚੇ ਦੀ ਲਾਸ਼ ਰੱਖ ਕੇ ਦੂਜੀ ਗੋਦੀ 'ਚ ਆਪਣੇ ਜਿਉਂਦੇ ਪੁੱਤ ਨੂੰ, ਬੱਚੇ ਨੂੰ ਦੁੱਧ ਪਿਲਾਇਆ ਹੋਊਗਾ। ਅਸੀਂ ਉਹਨਾਂ ਦਿਨਾਂ ਨੂੰ ਕਿੱਦਾਂ ਜਸ਼ਨਾਂ ਦੇ ਰੂਪ 'ਚ ਮਨਾ ਸਕਦੇ ਹਾਂ? ਸਾਡੇ ਰੋਣ ਨਿਕਲਦੇ ਉਹ ਦਿਨ ਚੇਤੇ ਕਰਕੇ। ਸਾਡੇ ਭਰਾਵਾਂ ਨੇ ਕਿੱਦਾਂ ਆਪਣੇ, ਸਾਡੇ ਬਜ਼ੁਰਗਾਂ ਨੇ ਆਪਣੇ ਹੱਥੀਂ ਆਪਣੀਆਂ ਧੀਆਂ ਦੇ ਗਲੇ ਘੁੱਟ ਦਿੱਤੇ ਕਿ ਉਹ ਮਰ ਤੇ ਜਾਣ, ਉਹਨਾਂ ਦੀ ਪੱਤ ਬੇਪੱਤ ਨਾ ਹੋਵੇ। ਅਸੀਂ ਉਸ ਦਿਨ ਨੂੰ ਕਿਹੜੀ ਖੁਸ਼ੀ ਦੇ ਨਾਲ ਮਨਾਈਏ? ਇੰਨਾ ਤਾਮਝਾਮ ਲਾ ਕੇ ਸਰਕਾਰ ਸਾਡੇ ਮੋਢਿਆਂ ਤੇ ਤਿਰੰਗਾ ਥੋਪਣਾ ਚਾਹੁੰਦੀ ਹੈ। ਉੱਨੀ ਸੌ ਸੰਤਾਲੀ ਤੋਂ ਬਾਅਦ ਚ ਪੰਜਾਬ ਦਾ ਏਡੇ ਘਾਣ ਤੋਂ ਚੰਦ ਸਾਲਾਂ ਬਾਅਦ ਸਰਕਾਰ ਸਾਡੇ ਦਰਬਾਰ ਸਾਹਿਬ ਦੇ ਉੱਤੇ ਇਸੇ ਤਿਰੰਗੇ ਦੀ ਛਾਂ ਹੇਠ ਦਰਬਾਰ ਤੇ ਅਟੈਕ ਕਰਦੀ ਹੈ।
ਫਿਰ ਉਸ ਤੋਂ ਬਾਅਦ ਉੱਨੀ ਸੌ ਚੁਰਾਸੀ ਦੇ ਵਿੱਚ ਦੁਬਾਰਾ ਇਸੇ ਤਿਰੰਗੇ ਦੀ ਛਾਂ ਥੱਲੇ ਹਕੂਮਤ ਫਿਰ ਸਾਨੂੰ ਦੱਸਦੀ ਆ ਕਿ ਸਿੱਖੋ, ਤੁਹਾਡਾ ਹਿੰਦੁਸਤਾਨ 'ਚ ਕੱਖ ਨਹੀਂ, ਜੇ ਰਹਿਣਾ ਤੇ ਤੁਸੀਂ ਸਾਡੀ ਜੁੱਤੀ ਦੇ ਥੱਲੇ ਰਹੋ, ਫਿਰ ਤੁਹਾਡੇ ਨਾਲ ਕੋਈ। ਅੱਜ ਜਿਹੜੀ ਉਹ ਜੁੱਤੀ ਝਾੜਦੇ ਪਏ ਆ ਜਿਹੜੇ, ਉਹਨਾਂ ਨੂੰ ਕੋਈ ਤਕਲੀਫ ਹੈ? ਉਹਨਾਂ ਦੇ ਬੇਸ਼ੱਕ ਸਿਰਾਂ ਤੇ ਪੱਗਾਂ ਹੋਣ, ਉਹ ਲਾ ਰਹੇ ਤਿਰੰਗੇ, ਉਹਨਾਂ ਨੂੰ ਕੋਈ ਸ਼ਰਮ ਨਹੀਂ ਆ। ਉਹਨਾਂ ਨੂੰ ਨਹੀਂ ਦੱਸਦੀ ਆਪ ਦੇ ਭੈਣਾਂ ਦੀ ਹੋਈ ਬੇਪੱਤੀ, ਉਹਨਾਂ ਨੂੰ ਨਹੀਂ ਦਿਸਦੀ ਆਪ ਦੇ ਭਰਾਵਾਂ ਦਾ ਹੋਇਆ ਕਤਲੇਆਮ, ਉਹਨਾਂ ਨੂੰ ਨਹੀਂ ਦਿਸਿਆ, ਉਹਨਾਂ ਦੀਆਂ ਅੱਖਾਂ ਸਾਹਮਣੇ ਨਹੀਂ ਆਇਆ ਸਾਡਾ ਢੱਠਾ ਅਕਾਲ ਤਖਤ, ਉਹਨਾਂ ਦੀਆਂ ਅੱਖਾਂ ਸਾਹਮਣੇ ਅੱਜ ਨਹੀਂ ਆ ਰਿਹਾ ਸਾਡੇ ਗੁਰੂ ਦੇ ਖਿਲਰੇ ਹੋਏ ਅੰਗ ਗਲੀਆਂ ਬਾਜ਼ਾਰਾਂ ਦੇ ਵਿੱਚ, ਕਿਉਂਕਿ ਉਹਨਾਂ ਦੀਆਂ ਅੱਖਾਂ ਦੇ ਉੱਤੇ ਸਰਕਾਰ ਨੇ ਇਹ ਤਿਰੰਗਾ ਮੜਤਾ। ਉਸ ਤਿਰੰਗੇ ਨੇ ਉਹਨਾਂ ਨੂੰ ਦਿਖਣੋਂ ਠਾਤਾ ਸਭ ਕੁਝ। ਅਸੀਂ ਉਹ ਆ ਜਿਨ੍ਹਾਂ ਦੀਆਂ ਅੱਖਾਂ ਖੁੱਲੀਆਂ ਤੇ ਜਦ ਤੱਕ ਸਾਡੇ ਸਾਹ ਚੱਲਦੇ ਅਸੀਂ ਅੱਖਾਂ ਮੂਹਰੇ ਤਿਰੰਗਾ ਨਹੀਂ ਅੱਖਾਂ ਤੇ ਆਉਣ ਦਿੰਦੇ।
ਤੁਸੀਂ ਦੇਖਿਆ ਜੀ ਕਿੰਨਾ ਇੱਕ ਰੋਹ ਹੈਗਾ ਔਰ ਇਹ ਬਿਲਕੁਲ ਸੱਚਾਈ ਆ। ਮੈਂ ਮਨਜੀਤ ਸਿੰਘ ਜੀ ਤੁਹਾਡੇ ਨਾਲ ਇੱਕ ਦੋ ਗੱਲਾਂ ਹੋਰ ਕਰਨੀਆਂ ਨੇ। ਇੱਥੇ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਇਹ ਜਿਹੜੀ azadi ਹੈ ਸਿੱਖ ਕੌਮ ਦੇ ਵਾਸਤੇ, ਇੱਕ ਗੁਲਾਮੀ ਚੋਂ ਨਿਕਲ ਕੇ ਸਿੱਖ ਕੌਮ ਦੂਈ ਗੁਲਾਮੀ ਦੇ ਵਿੱਚ ਫਸ ਗਈ, ਐਦਾਂ ਦੀ azadi ਹੈ ਇਹ। azadi ਅੰਮ੍ਰਿਤਸਰ ਤੇ ਲਾਹੌਰ ਇੱਧਰ ਤੇ ਉੱਧਰ ਹੋ ਗਿਆ। ਇਹ azadi ਸਿੱਖਾਂ ਦੇ ਲਈ ਆਹ ਚੀਜ਼ ਲੈ ਕੇ ਆਈ ਹੈ। ਖਾਲਸਾ ਸਮਝਦਾ ਹੈ ਕਿ ਅਸੀਂ ਇਸ ਪੰਜਾਬ ਦੀ ਧਰਤੀ ਦੇ ਉੱਪਰ ਤਿਰੰਗਾ ਨਹੀਂ ਚਾਹੁੰਦੇ। ਇਸ ਨਿਸ਼ਾਨ ਸਾਹਿਬ ਦੀ ਛਾਵੇਂ azadi ਦਾ ਨਿੱਘ ਮਾਣਿਆ ਹੋਇਆ ਇਕੱਲੇ ਸਿੱਖਾਂ ਨੇ ਨਹੀਂ, ਸਿੱਖਾਂ ਤੋਂ ਇਲਾਵਾ ਸਾਰੀਆਂ ਹੀ ਕੌਮਾਂ ਨੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਭਾਗ ਦੀ ਗੱਲ ਕਰਦਾ। ਮਨਜੀਤ ਸਿੰਘ ਜੀ, ਮੈਂ ਤੁਹਾਡੇ ਕੋਲ ਇੱਕ ਹੋਰ ਗੱਲ ਜਾਣਨੀ ਚਾਹੁੰਦਾ। ਇੱਕ ਪਾਸੇ ਤੇ ਤੁਸੀਂ ਆਪਾਂ ਪੂਰੀ ਦੁਨੀਆ ਨੂੰ ਆਹ ਸੁਨੇਹਾ ਦੇ ਰਹੇ ਹਾਂ ਕਿ azadi ਸਾਡੇ ਵਾਸਤੇ ਬਰਬਾਦੀ ਲੈ ਕੇ ਆਈ ਹੈ, ਪਰ ਦੂਏ ਬੰਨੇ ਸਿਰਾਂ ਦੇ ਉੱਪਰ ਪੱਗਾਂ ਨੇ ਔਰ ਸੁਨੇਹਾ ਦਿੱਤਾ ਜਾਂਦਾ ਹੈ ਕਿ ਨੌਜਵਾਨ।
ਮੈਂ ਕਿਸਾਨੀ ਪਰਿਵਾਰ ਦੇ ਵਿੱਚ ਜੰਮਿਆ ਪਲਿਆ। ਜਦੋਂ ਕਿਸਾਨ ਫਸਲ ਬੀਜਦਾ ਨਾ ਤੇ ਉਹ ਫਸਲ ਦੇ ਵਿੱਚੋਂ ਬਹੁਤ ਥੋੜਾ ਹਿੱਸਾ ਐਸਾ ਹੁੰਦਾ ਜਿਹੜਾ ਬਹੁਤ ਖਰਾ ਹੁੰਦਾ, ਉਹਨੂੰ ਸਾਈਡ ਤੇ ਰੱਖਦਾ ਉਹਦੇ ਤੋਂ ਅਗਲੀ ਫਸਲ ਤਿਆਰ ਕਰਨ ਦੇ ਲਈ। ਫਿਰ ਜਿਹੜਾ ਉੱਤੋਂ ਥੋੜਾ ਜਿਹਾ ਠੀਕ ਠਾਕ ਹੁੰਦਾ ਨਾ, ਉਹਨੂੰ ਉਹ ਮੰਡੀ 'ਚ ਵੇਚ ਦਿੰਦਾ। ਫਿਰ ਮੰਡੀ ਵਾਲੇ ਵੀ ਛਾਨਣਾ ਕੱਢ ਕੇ ਤੇ ਉਹਦੇ ਵਿੱਚ ਥੱਲੇ ਬੂਰ ਬਾਰ ਜਿਹਾ ਰਹਿੰਦਾ ਹੁੰਦਾ ਤੇ ਉਹ ਹਰ ਫਸਲ 'ਚ ਹੀ ਰਹਿੰਦਾ। ਇਦਾਂ ਹੀ ਹਰ ਕੌਮਾਂ ਦੇ ਵਿੱਚ ਉਹ ਬੂਰ ਜਿਹਾ ਹੁੰਦਾ। ਇਹ ਸਰਸੇ ਵਾਲੇ ਉਹ ਬੂਰ ਜਿਹਾ ਜਿਹਨੂੰ ਬਾਅਦ 'ਚ ਕਹਿੰਦੇ ਪਏ ਇਹਨੂੰ ਇੱਥੇ ਸੱਟ ਸੁੱਟ ਦਿਓ ਯਾਰ, ਇਹ ਕਿਸੇ ਕੰਮ ਦਾ ਨਹੀਂ, ਨਾ ਇਹਨਾਂ ਨੂੰ ਸਾਡੇ ਪਸ਼ੂਆਂ ਨੇ ਹੀ ਖਾਣਾ। ਇਹ ਉਹ ਲੋਕ ਆ ਜਿਹੜੇ ਹਰ ਕੌਮ ਦੇ ਵਿੱਚ ਮਾੜਾ ਮੋਟਾ ਇੱਕ ਕੂੜ ਜਿਹਾ ਬਚ ਜਾਂਦਾ ਨਾ, ਇਹ ਉਹ ਆ ਜਿਹੜੇ ਚੱਪਲੀ ਝਾੜ ਆ। ਸਰਕਾਰ ਨੇ ਮਾੜੀ ਜਿਹੀ ਬੁਰਕੀ ਐ ਨੂੰ ਸਿੱਟੀ ਉਧਰ ਨੂੰ, ਉਹਨੇ ਸਿੱਟੀ ਉਹਨੂੰ ਤੇ ਉਧਰ ਨੂੰ। ਜਦੋਂ ਲੰਮਾ ਅਰਸਾ ਕੌਮਾਂ ਗੁਲਾਮੀ ਝੱਲਦੀਆਂ ਨਾ, ਤੇ ਕੁਦਰਤੀ ਗੱਲ ਹੈ ਉਹਨਾਂ ਦੇ ਵਿੱਚੋਂ ਬਹੁਤ ਵੱਡੇ ਹਿੱਸੇ ਦੇ ਦਿਮਾਗ ਦੇ ਵਿੱਚ ਕਿਤੇ ਨਾ ਕਿਤੇ ਇਹ ਗੱਲ ਆਉਣ ਲੱਗ ਪੈਂਦੀ ਵੀ ਸ਼ਾਇਦ ਹੁਣ ਕੋਈ ਹੱਲ ਤੇ ਹੈ ਨਹੀਂ, ਭਾਈ ਇਹਨਾਂ ਨਾਲ ਹੀ ਕੱਟਣੀ, ਜਿੱਦਾਂ ਵੀ ਕੱਟ ਹੁੰਦੀ ਕੱਟ ਲਈਏ। ਉਹਨਾਂ ਦੇ ਵਿੱਚੋਂ ਬਹੁਤੇ ਨੌਜਵਾਨ ਉਹ ਆ ਜਿਹੜੇ ਗੁੰਮਰਾਹ ਕੀਤੇ ਗਏ, ਜਿਨ੍ਹਾਂ ਤੱਕ ਅਸਲ ਸੱਚ ਪਹੁੰਚਿਆ ਹੀ ਨਹੀਂ। ਅੱਜ ਵੀ ਸਿੱਖਾਂ ਨੂੰ ਕਿਤੇ ਨਾ ਕਿਤੇ, ਕਿਉਂਕਿ ਜਦੋਂ ਹਕੂਮਤਾਂ ਕਤਲੇਆਮ ਕਰਾਉਂਦੀਆਂ ਵੱਡੇ ਵੱਡੇ, ਉਹਦੇ ਪਿੱਛੇ ਕਾਰਨ ਹੁੰਦੇ ਨਾ, ਉਹਨਾਂ ਨੇ ਲੋਕਾਂ ਦੀ ਮਾਨਸਿਕਤਾ ਤੇ ਸੱਟ ਮਾਰਨੀ ਹੁੰਦੀ ਹੈ। ਜਿੱਦਾਂ ਮੁਸਲਮਾਨ ਆਪ ਦੇ ਅੱਜ ਘਰਾਂ ਦੇ ਉੱਤੇ ਤਿਰੰਗੇ ਇਸ ਡਰ ਤੋਂ ਹੀ ਲਾਈ ਜਾਂਦੇ ਵੀ ਜੇ ਨਾ ਲਾਇਆ ਭਰਾਵਾ ਛਿੱਤਰ ਪੈਣਗੇ, ਉਹ ਡਰ ਚੋਂ ਹੀ ਲਾਈ ਜਾਂਦੇ। ਤੇ ਬਹੁਤੇ ਜਿਹੜੇ ਹੈਗੇ ਉਹਨਾਂ ਦੇ ਵਿੱਚੋਂ ਉਹ ਇੰਜੋਏ ਕਰਦੇ ਆ ਫਨ ਸ਼ਨ। ਇਹੀ ਮਾਰਚ ਸਿੱਖ ਰੱਖ ਲੈਣਗੇ, ਉਹਨਾਂ ਨੇ ਸਿੱਖਾਂ ਵਾਲੇ ਮਾਰਚ 'ਚ ਵੀ ਹੋ ਜਾਣਾ, ਉੱਥੇ ਅਕਾਲੀ ਦਲ ਵਾਲੇ ਹੋਣਗੇ, ਉਹਨਾਂ ਨੇ ਅਕਾਲੀ ਦਲ ਵਾਲੇ 'ਚ ਵੀ ਹੋ ਜਾਣਾ, ਉੱਥੇ ਕੋਈ ਕਾਂਗਰਸ ਰੱਖੂਗੀ ਕਾਂਗਰਸ ਵਾਲੇ 'ਚ। ਬਹੁਤਾ ਇਦਾਂ ਦੇ ਵੀ ਹੁੰਦੇ ਆ ਵੀ ਜਿਨ੍ਹਾਂ ਨੇ ਹਰ ਮਾਰਚ ਦਾ ਹਿੱਸਾ ਬਣਨਾ ਹੁੰਦਾ।
ਉਹਨਾਂ ਨੂੰ ਕੁਝ ਕਹਿਣਾ ਚਾਹੋਗੇ ਇਦਾਂ ਦਿਆਂ ਨੂੰ, ਭਈ ਲਕੀਰ ਖਿੱਚ ਕੇ ਕੁਝ ਕਹਿਣਾ ਚਾਹੋਗੇ ਵੀ ਜਾਂ ਇੱਧਰ ਆ ਜਾਓ ਜਾਂ ਉੱਧਰ ਆ ਜਾਓ? ਤੁਹਾਨੂੰ ਲੱਗਦਾ ਕਿ ਸਮਾਂ ਇਦਾਂ ਦਾ ਆ ਗਿਆ ਹੁਣ ਭਈ ਲਕੀਰ ਖਿੱਚ ਕੇ ਤੁਰਨਾ ਪਊਗਾ ਹੁਣ?
ਦੇਖੋ, ਇਹ ਗੱਲ ਤੇ ਹਰ ਇਨਸਾਨ ਨੂੰ ਹਰ ਇਨਸਾਨ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਔਰ ਦੇਖਣਾ ਚਾਹੀਦਾ ਪੂਰੀ ਦੁਨੀਆ ਦੇ ਉੱਤੇ ਮਾਹੌਲ ਚੇਂਜ ਹੋ ਰਿਹਾ। ਪੂਰੀ ਦੁਨੀਆ ਦੇ ਉੱਤੇ ਜਿਹੜੇ ਵੀ ਕਨਸੈਪਟ, ਜਿਹੜੇ ਢੰਗ ਤਰੀਕੇ ਰਾਜ ਕਰਨ ਦੇ ਸੀ, ਉਹ ਫੇਲ ਹੋ ਚੁੱਕੇ ਅੱਜ ਹਰ ਪਾਸੇ ਤੇ। ਭਾਵੇਂ ਉਹ ਜਿਹੜਾ ਪੂੰਜੀਵਾਦੀ ਦਾ ਰਾਜ ਸੀ, ਭਾਵੇਂ ਉਹ ਉਹ ਜਿਹੜਾ ਤਾਨਾਸ਼ਾਹੀ ਰਾਜ ਸੀਗੇ, ਜਾਂ ਭਾਵੇਂ ਜਿਹੜੇ ਅੱਜ ਕੱਲ੍ਹ ਆ ਜਿਹੜੇ ਇਹ ਦੱਸ ਰਹੇ ਆ ਵੀ ਡੈਮੋਕ੍ਰੇਸੀ ਵਾਲੇ, ਸਭ ਚੀਜ਼ਾਂ, ਸਭ ਤੰਤਰ ਫੇਲ ਹੋ ਚੁੱਕੇ। ਪੂਰੀ ਦੁਨੀਆ ਅੱਜ ਇਸ ਆਸ ਦੇ ਵਿੱਚ ਆ ਵੀ ਇੱਕੋ ਇੱਕ ਸਿੱਖਾਂ ਕੋਲ ਐਸਾ ਕਨਸੈਪਟ ਆ ਜਿਹੜੇ ਪੂਰੀ ਦੁਨੀਆ ਨੂੰ ਸੁੱਖ ਦਾ ਸਾਹ ਦੇ ਸਕਦੇ ਆ, ਇਹ ਬਿਹਤਰ ਰਾਜ ਦੇ ਸਕਦੇ ਆ। ਤੇ ਜਿਹੜੇ ਵੀ ਸਿੱਖ ਚਿਹਰੇ ਆ ਜਾਂ ਜਿਹੜੇ ਜਿਹੜਾ ਵੀ ਜਿਹੜੀ ਰੂਹ ਜਿਹਨੂੰ ਜਨਮ ਸਿੱਖੀ ਦੇ ਘਰ ਦੇ ਵਿੱਚ ਸਿੱਖਾਂ ਦੇ ਮਿਲ ਗਿਆ, ਮੈਂ ਹਰ ਉਸ ਨੌਜਵਾਨ ਆਪਣੇ ਭੈਣ ਭਰਾ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਮਾਣ ਮਹਿਸੂਸ ਕਰੋ ਕਿ ਤੁਸੀਂ ਅਕਾਲ ਪੁਰਖ ਦੀ ਫੌਜ ਦੇ ਵਿੱਚ ਤੁਹਾਡਾ ਜਨਮ ਹੋ ਗਿਆ ਔਰ ਤੁਸੀਂ ਹਿੰਦੁਸਤਾਨ ਤੇ ਕੀ ਪੂਰੀ ਦੁਨੀਆ ਦੇ ਉੱਤੇ ਰਾਜ ਕਰਨੇ ਆ। ਇਸ ਮਾਣ ਦੇ ਨਾਲ, ਇਸ ਸੋਚ ਦੇ ਨਾਲ ਜ਼ਿੰਦਗੀ ਬਤੀਤ ਕਰਨੀ ਸ਼ੁਰੂ ਕਰੋ। ਆ ਦੁੱਕੀ ਦੇ ਲੱਲੀ ਛੱਲੀਆਂ ਦੇ ਮਗਰ ਲੱਗ ਕੇ ਐਵੇਂ ਆਪ ਦੀ ਐਨਰਜੀ ਵੇਸਟ ਨਾ ਕਰੋ।
ਜੀ ਜ਼ਰੂਰ। ਮੈਂ ਹਰਜਿੰਦਰ ਸਿੰਘ ਜੀ ਦੇ ਨਾਲ ਵੀ ਤੁਹਾਡੀ ਥੋੜ੍ਹੀ ਜਿਹੀ ਗੱਲ ਕਰਾਉਂਗਾ। ਹਰਜਿੰਦਰ ਸਿੰਘ ਜੀ, ਇੱਥੇ ਆ ਜਾਓ ਮੇਰੇ ਲਾਗੇ। ਮੈਂ ਹਰਜਿੰਦਰ ਸਿੰਘ ਜੀ ਤੁਹਾਨੂੰ ਪੁੱਛਣਾ ਚਾਹੂੰਗਾ ਕਿ ਆ ਇਧਰ ਪਿੱਛੇ ਨਾ ਗਾਣੇ ਦੀ ਇੱਕ ਗੂੰਜ ਮੇਰੇ ਕੰਨਾਂ 'ਚ ਪੈ ਰਹੀ ਆ, ਦਿਲ ਦਿਆ ਹੈ ਜਾਨ ਵੀ ਦੇਂਗੇ ਐ ਵਤਨ ਤੇਰੇ ਲੀਏ। ਸ਼ਾਇਦ ਸਕੂਲਾਂ ਦੇ ਬੱਚੇ, ਕਾਲਜਾਂ 'ਚ ਪੜ੍ਹਨ ਵਾਲੇ ਤੇ ਹੋਰ ਆਮ ਲੋਕ ਵੀ ਕਈ, ਉਹਨਾਂ ਨੂੰ ਵੀ ਲੱਗਦਾ ਹੋਊਗਾ ਕਿ ਯਾਰ ਕਿ ਜਦੋਂ ਗਾਣਾ ਵੱਜਦਾ ਨਾ ਗੱਡੀ ਦੇ ਵਿੱਚ, ਇਹ ਨਜ਼ਾਰਾ ਜਿਹਾ ਆ ਜਾਂਦਾ ਵੀ ਦੇਸ਼ ਭਗਤੀ ਦਾ ਜਨੂੰਨ ਅੰਦਰ ਪੈਦਾ ਹੁੰਦਾ। ਕੁਝ ਕਹਿਣਾ ਚਾਹੁੰਦੇ ਹੋ ਜਿਨ੍ਹਾਂ ਨੂੰ ਇਦਾਂ ਦੇ ਗਾਣੇ ਸੁਣ ਕੇ ਇਹ ਲੱਗਦਾ ਕਿ ਦਿਲ ਦਿਆ ਹੈ ਜਾਨ ਵੀ ਦੇਂਗੇ ਐ ਵਤਨ ਤੇਰੇ ਲੀਏ, ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਜਿਹੜਾ ਤਾਂ ਮਤਲਬ ਦੇਸ਼ ਦੇ ਲਈ ਲੜਨ ਮਰਨ ਵਾਲਾ ਇਨਸਾਨ ਹੁੰਦਾ ਨਾ, ਉਹਦੀਆਂ ਨਾ ਗੱਲਾਂ, ਉਹਦੇ ਹਾਵ ਭਾਵ, ਉਹਦਾ ਲਿਵਿੰਗ ਸਟਾਈਲ ਦੱਸਦਾ ਹੈ ਕਿ ਉਹ ਦੇਸ਼ ਲਈ ਜਾਂ ਕਿਸੇ ਦੇ ਕਿਸੇ ਮਕਸਦ ਨੂੰ ਲੈ ਕੇ ਲੜ ਸਕਦਾ ਕਿ ਨਹੀਂ ਲੜ ਸਕਦਾ।
ਜੀ,
ਅੱਜ ਤੋਂ ਕੁਝ ਮਹੀਨੇ, ਚੰਦ ਮਹੀਨੇ ਪਹਿਲੇ ਇੱਕ ਵਾਰਦਾਤ ਹੋਈ ਸੀਗੀ, ਜਦੋਂ ਤੁਹਾਨੂੰ ਯਾਦ ਹੋਣਾ, ਅਗਨੀਪਥ ਰੇਲ ਦੀਆਂ ਗੱਲਾਂ ਚੱਲੀਆਂ ਸੀ, ਯਾਦ ਹੈ ਤੁਹਾਨੂੰ?
ਹਾਂਜੀ ਹਾਂਜੀ।
ਉਹਨਾਂ ਗੱਲਾਂ ਵਿੱਚ ਇਹ ਸੀਗਾ ਕਿ ਉਹਨਾਂ ਨੇ ਕਿਹਾ ਕਿ ਜਿਹੜੇ ਦੇਸ਼ ਦੀ ਸੇਵਾ ਕਰਨਾ ਚਾਹੁੰਦੇ ਆ, ਉਹਨਾਂ ਨੂੰ ਮੌਕਾ ਦਿੰਦੇ ਆ ਚਾਰ ਸਾਲ ਦੇ ਲਈ ਫੌਜ ਵਿੱਚ ਭਰਤੀ ਹੋਣ ਦਾ।
ਜੀ ਜੀ
ਤੇ ਜਿਹੜੇ ਅੱਜ ਦੇਸ਼ ਭਗਤੀ ਦੇ ਗੀਤ ਲਾ ਲਾ ਸਾਨੂੰ ਸੁਣਾਉਣ ਡੇ ਆ ਨਾ, ਇਹਨਾਂ ਨੇ ਟ੍ਰੇਨਾਂ ਨੂੰ ਅੱਗ ਲਾਤੀ ਸੀ।
ਜੀ, ਹੂੰ ਹੂੰ ਹੂੰ
ਇਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਚਾਰ ਸਾਲ ਸਾਡੇ ਖਰਾਬ ਕਰਨੇ ਆ, ਇਹਨੂੰ ਚਾਰ ਸਾਲ ਖਰਾਬ ਮੰਨਦੇ ਆ।
ਹਾਂ ਹਾਂ
ਅਸੀਂ ਚਾਰ ਘੜੀਆਂ ਵੀ ਅਗਰ ਸਾਡੀ ਕੌਮ ਦੇ ਲੇਖੇ ਲੱਗ ਜਾਣ ਨਾ, ਤੇ ਅਸੀਂ ਆਪਣੇ ਆਪ ਨੂੰ ਭੱਗ ਧੰਨ ਭਾਗ ਸਮਝਦੇ ਆ ਕਿ ਮਹਾਰਾਜ ਦੀ ਪਤਾ ਨਹੀਂ ਕਿੱਡੀ ਅਪਾਰ ਕਿਰਪਾ ਹੋਣੀ ਹੈ, ਕਿੰਨੇ ਜਨਮ ਮੋਤੀ ਦਾਨ ਕੀਤੇ ਹੋਣੇ ਆ ਕਿ ਜਿਹੜੀ ਸਾਡੀ ਇਦਾਂ ਦੀ ਸ਼ਹਾਦਤ ਲੱਗ ਗਈ, ਸਾਡੀ ਸੇਵਾ ਲੱਗ ਗਈ।
ਜੀ, ਧੰਨ
ਤੇ ਜਿਹੜੇ ਇਹ ਗੱਲਾਂ ਕਰਦੇ ਆ ਦਿਲ ਦੀਆਂ ਇਹ ਜਾਂ ਵੀ ਦੇਂਗੇ, ਇਹ ਗੱਲਾਂ ਹੀ ਹੈਗੀਆਂ। ਇਹ ਫਿਲਮਾਂ 'ਚ ਇਹ ਇਦਾਂ ਸੁਣਨ 'ਚ ਚੰਗੀਆਂ ਲੱਗਦੀਆਂ ਨੇ, ਜੋ ਜਿਹੜੇ ਕਰਨ ਵਾਲੇ ਹੁੰਦੇ ਨਾ ਉਹ ਮੁੱਠੀ ਭਰ ਹੁੰਦੇ ਆ, ਉੱਥੇ ਖੜੇ ਨੇ।
ਜੀ। ਅੱਛਾ, ਕੁਛ ਇੱਕ ਨੌਜਵਾਨਾਂ ਨੂੰ ਸੁਨੇਹਾ ਜ਼ਰੂਰ, ਕਿਉਂਕਿ ਜਿੱਦਾਂ ਨਾ ਪੁਰਾਣੇ ਬਜ਼ੁਰਗ ਆਪਣੇ ਹਿਸਾਬ ਨਾਲ ਗੱਲ ਕਰਦੇ ਆ, ਹੁਣ ਜਿੱਦਾਂ ਤੁਸੀਂ ਵਿੱਚ ਵਿਚਾਲੇ ਆ ਗਏ, ਜਿਹੜਾ ਇੱਦਾਂ ਨਵਾਂ ਯੂਥ ਹੈਗਾ, ਜਿੱਦਾਂ ਆ ਨਵੇਂ ਮੁੰਡੇ ਹੈਗੇ ਆ ਜਾਂ ਕੋਈ ਹੋਰ ਘੱਟ ਉਮਰ ਦੇ ਮੁੰਡੇ ਹੈਗੇ ਨਾ, ਉਹਨਾਂ ਦੇ ਵਿੱਚ ਮੈਨੂੰ ਲੱਗਦਾ ਕਿ ਇੱਕ ਪੁਲ ਦਾ ਕਈ ਵਾਰੀ ਸ਼ਾਇਦ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਆ, ਬਜ਼ੁਰਗ ਆਪਣੇ ਤਰੀਕੇ ਨਾਲ ਗੱਲ ਕਰਦੇ ਆ, ਇਹ ਨੌਜਵਾਨ ਜਿਹੜਾ ਨਵਾਂ ਸਾਡਾ ਯੂਥ ਬੱਚੇ ਹੈਗੇ ਉਹ ਬਜ਼ੁਰਗਾਂ ਦੇ ਕੋਲ ਬਹਿਣਾ ਪਸੰਦ ਨਹੀਂ ਕਰਦੇ। ਮੈਨੂੰ ਲੱਗਦਾ ਕਿ ਤੁਹਾਡੀ ਜਿਹੜੀ ਉਮਰ ਹੈਗੀ ਆ ਜਿੱਦਾਂ ਦੀ ਆਪਣੀ, ਇੱਕ ਪੁਲ ਦਾ ਕੰਮ ਕਰਦੇ ਹੋ, ਉਹਨਾਂ ਬੱਚਿਆਂ ਨੂੰ ਕੁਝ ਸੁਨੇਹਾ ਦੇਣਾ ਚਾਹੋਗੇ, ਸ਼ਾਇਦ ਉਹ ਉਸ ਪਾਸੇ ਨੂੰ ਤੁਰ ਪੈਣ ਜਿਸ ਪਾਸੇ ਨੂੰ ਜਾਇਆ ਸਹੀ ਮਾਇਨਿਆਂ ਵਿੱਚ ਆਜ਼ਾਦੀ ਦਾ ਨਿੱਘ ਮਾਣ ਸਕਣਗੇ ਸਾਡੇ ਆਉਣ ਵਾਲੇ ਬੱਚੇ।
ਮੈਂ ਆਪਣੇ ਕੌਮ ਦੇ ਭਵਿੱਖ ਨੂੰ ਇਹ ਕਹਿਣਾ ਚਾਹੂੰਗਾ, ਜਿਹੜਾ ਤਾਂ ਚੜ੍ਹਦੇ ਸੂਰਜ ਨੂੰ ਹੀ ਸਿਰਫ ਸਲਾਮ ਕਰਦਾ ਨਾ, ਉਹ ਸੂਰਜ ਨੇ ਇੱਕ ਦਿਨ ਡੁੱਬਣਾ ਜ਼ਰੂਰ ਹੁੰਦਾ।
ਜੀ, ਜੀ
ਜਿਹੜੇ ਚੜ੍ਹਦੇ ਸੂਰਜ ਦੇ ਹਿਸਾਬ ਨਾਲ ਆਪਣੀਆਂ ਚੀਜ਼ਾਂ ਨੂੰ ਤੈਅ ਕਰ ਰਹੇ ਨੇ, ਉਹ ਅੱਜ ਨਹੀਂ ਤਾਂ ਕੱਲ੍ਹ ਖਤਾ ਜ਼ਰੂਰ ਖਾਣਗੇ।
ਜੀ
ਮਨਜੀਤ ਸਿੰਘ ਉਹਨਾਂ ਨੇ ਬਾਖੂਬੀ ਸਾਰੀ ਗੱਲ ਦੱਸੀ ਹੈ ਕਿ ਜਿਹੜਾ ਤਾਂ ਉੱਨੀ ਸੌ ਸੰਤਾਲੀ ਤੋਂ ਬਾਅਦ ਉੱਨੀ ਸੌ ਚੁਰਾਸੀ, ਉੱਨੀ ਸੌ ਪਚਵੰਜਾ ਜਿੰਨੀਆਂ ਘਟਨਾਵਾਂ ਹੋਈਆਂ, ਇਹ ਸਾਰੀਆਂ ਘਟਨਾਵਾਂ ਨੇ ਨਾ ਸਾਨੂੰ ਇਹ ਚੀਜ਼ ਜਤਾਈ ਹੈ, ਚੀਜ਼ ਸਾਨੂੰ ਦੱਸੀ ਹੈ ਕਿ ਸਿੱਖ ਜਿਹੜੇ ਨੇ ਆਖਰੀ ਦਰਜੀ ਆਖਰੀ ਦਰਜੇ ਤੇ ਰਹਿਣ ਵਾਲੇ, ਇਸ ਜੁੱਤੀ ਥੱਲੇ ਰਹਿਣ ਵਾਲੇ ਲੋਕ ਬਣ ਕੇ ਰਹਿਣਗੇ ਜਾਂ Bharat 'ਚ ਰਹਿਣਗੇ।
ਜੀ ਜੀ
ਤੇ ਜਿਹੜੇ ਸਾਡੇ ਹੀ ਮਾਸੂਮ ਲੋਕ, ਸਾਡੇ ਹੀ ਮਾਸੂਮ ਜਿਹੜੇ ਬੱਚੇ ਨੇ, ਜੇ ਉਹ ਅੱਜ ਤਿਰੰਗੇ ਲੈ ਕੇ ਜਾਂ ਪ੍ਰੋਗਰਾਮਾਂ 'ਚ ਸ਼ਾਮਲ ਹੋ ਰਹੇ ਨੇ, ਉਹ ਵਿਚਾਰਿਆਂ ਦੀ ਮਜਬੂਰੀ ਹੈ, ਕਿਉਂਕਿ ਜਿਹੜਾ ਰੋਲ ਵੱਡਿਆਂ ਨੇ ਅਦਾ ਕਰਨਾ ਸੀ ਉਹ ਉਹਨਾਂ ਨੇ ਨਹੀਂ ਕੀਤਾ ਅਦਾ।
ਜੀ ਜੀ
ਤੇ ਜਿਹੜੇ ਅਸੀਂ ਆਪਣੇ ਨਾਲ ਜੋੜੇ ਲੋਕ ਨੇ, ਜਿਹੜੇ ਸਾਡੇ ਨਾਲ ਸੰਪਰਕ 'ਚ ਨੇ, ਅਸੀਂ ਉਹਨਾਂ ਨੂੰ ਇਹ ਚੀਜ਼ ਜ਼ਰੂਰ ਦੱਸਣੀ ਚਾਹੁੰਦੇ ਹਾਂ ਕਿ ਜਿਹੜਾ ਤਾਂ ਆਉਣ ਵਾਲਾ ਸਮਾਂ ਆ ਉਹ khalsa raj ਦਾ ਸਮਾਂ ਆ।
ਜੀ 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 ਜ਼ਰੂਰ
ਤੇ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਨਾ, ਜਿਹਨਾਂ ਨੂੰ ਤੁਸੀਂ ਦੇਖ ਕੇ ਅੱਜ ਪ੍ਰਭਾਵਿਤ ਹੋ ਰਹੇ ਹੋ ਕਿ ਬਹੁਤ ਗਿਣਤੀ ਸ਼ਾਇਦ ਉਸ ਪਾਸੇ ਗਈ ਤਾਂ ਸ਼ਾਇਦ ਝੂਠ ਸਹੀ ਹੋ ਗਿਆ, ਇੱਦਾਂ ਨਹੀਂ ਹੈਗਾ। ਜਿੱਦਣ ਅਸੀਂ ਚਮਕਦੇ ਸੂਰਜ ਬਣੇ ਨਾ, ਉੱਦਣ ਇਹਨਾਂ ਨੇ ਸਾਡੀਆਂ ਪਰਿਕਰਮਾ ਕਰਨੀਆਂ ਕਰਨੀਆਂ।
ਜੀ ਜੀ
ਜਦੋਂ ਇਹ ਢਲਦਾ ਸੂਰਜ ਸਾਨੂੰ ਸਮਝਦੇ ਨੇ ਜਾਂ ਸਾਨੂੰ ਅੱਜ ਮੱਧਮ ਦੀਵਾ ਸਮਝਦੇ ਨੇ, ਸੋਚਦੇ ਨੇ ਕਿ ਕਮਜ਼ੋਰ ਆ, ਜਿਹੜੀਆਂ ਕਮਜ਼ੋਰ ਗੱਲਾਂ ਉਹ ਉਹਨਾਂ ਤੇ ਹਾਵੀ ਹੋ ਗਈਆਂ ਆ, ਉਹ ਹੌਲੀ ਹੌਲੀਆਂ ਮੱਧਮ ਪੈਂਦੀਆਂ ਜਾਂਦੀਆਂ ਨੇ। ਸਿੱਖ ਪਹਿਲੇ ਨਾਲੋਂ ਜ਼ਿਆਦਾ ਜਾਗਰੂਕ ਹੈ ਤੇ ਤਤਪਰ ਹੈ, ਤੇ ਮੈਨੂੰ ਵੀ ਪਤਾ ਹੈ ਕਿ ਆਉਣ ਵਾਲਾ ਜਿਹੜਾ ਭਵਿੱਖ ਹੈ ਸਿੱਖਾਂ ਦਾ ਸੁਨਹਿਰੀ ਹੈ, ਤੇ ਨੌਜਵਾਨਾਂ ਨੂੰ ਵੀ ਪਤਾ ਹੈ, ਆਉਣ ਵਾਲੀ ਪੀੜ੍ਹੀ ਨੂੰ ਵੀ ਇਹ ਗੱਲ ਮਹਿਸੂਸ ਹੁੰਦੀ ਹੈ। ਤੇ ਤਾਂ ਹੀ ਸਾਡਾ ਜਿਹੜਾ ਕਹਿ ਲਓ ਕਿ ਇੰਨਾ ਜ਼ੋਰ ਲੱਗਾ ਹੋਇਆ ਤੇ ਦੇਸ਼ ਦਾ ਵੀ ਉਹ ਤੋਂ ਵੱਧ ਜ਼ੋਰ ਲੱਗਾ ਹੋਇਆ, ਨਹੀਂ ਤੇ ਦੇਸ਼ ਨੇ ਇੱਧਰ ਰਿਐਕਟ ਨਹੀਂ ਕਰਨਾ ਸੀਆਂ। ਇਹੋ ਜਿਹੀਆਂ ਗੱਲਾਂ ਤਾਂ ਤੁਸੀਂ ਦੇਖ ਲਓ, ਉੱਨੀ ਸੌ ਸੰਤਾਲੀ ਤੋਂ ਬਾਅਦ ਜਦੋਂ ਇਸ ਦੇਸ਼ ਨੇ ਤਿਰੰਗੇ ਨੂੰ ਆਪਣਾ ਰਾਸ਼ਟਰੀ ਝੰਡਾ ਬਣਾਇਆ, ਉਸ ਤੋਂ ਬਾਅਦ ਉਹਦੇ ਝੰਡੇ ਨਾਲ ਜੁੜੇ ਐਕਟ ਹੁੰਦੇ ਆ। ਝੰਡਾ ਆਮ ਥੋੜੀ ਕਿਤੇ ਵੀ ਲੱਗ ਜਾਂਦਾ, ਮਗਰ ਉਹਨਾਂ ਨੇ ਝੰਡਾ ਵੇਚਣਾ ਸ਼ੁਰੂ ਕਰ ਦਿੱਤਾ। ਸਾਡਾ
ਮਤਲਬ bharat ਦੇ ਸੰਵਿਧਾਨ ਦੇ ਮੁਤਾਬਕ ਜਿਹੜੀ ਇਹਨਾਂ ਦੇ ਰਾਸ਼ਟਰੀ ਝੰਡੇ ਜੀ,
ਜਿਹੜਾ ਉਹਨਾਂ ਦਾ ਤਿਰੰਗਾ ਆ, ਜਿਹੜਾ ਉਹਨਾਂ ਦਾ ਰਾਸ਼ਟਰੀ ਝੰਡਾ ਆ, ਉਹ ਐਵੇਂ ਨਹੀਂ ਲੱਗ ਸਕਦਾ।
ਜੀ ਜੀ
ਉਹ ਆਪ ਇਸ ਝੰਡੇ ਨੂੰ ਰੋਲਣ ਡਏ ਆ ਸਿਰਫ ਆਪਣੀ ਜਿੱਦ ਪੁਗਾਉਣ ਦੇ ਲਈ। ਮਗਰ ਜਿਹੜਾ ਅਸੀਂ ਆਪਣਾ ਝੰਡਾ ਹੱਥ 'ਚ ਫੜਿਆ ਨਾ, ਇਹ ਨਹੀਂ ਕਿ ਅਸੀਂ ਮੁਫਤ ਦੇ ਰਹੇ ਹਾਂ, ਕੀਮਤ ਇਹਦੀ ਵੀ ਹੈਗੀ ਆ, ਕੀਮਤ ਇਹਦੀ ਵੀ ਹੈਗੀ ਆ, ਕਿਉਂਕਿ ਜਿਹਨੇ ਇਹ ਝੰਡਾ ਫੜਨਾ ਨਾ, ਉਹਨੇ ਲਕੀਰ ਖਿੱਚ ਕੇ ਫੜਨਾ ਆ, ਉਹਨੇ ਆਪਣੀ ਛੱਤ ਤੇ ਲਾਣਾ, ਉਹਨੇ ਦੱਸਣਾ ਆ ਕਿ ਅੱਜ ਮੇਰੀ ਤੁਹਾਡੀ ਲਕੀਰ ਖਿੱਚੀ ਗਈ ਆ, ਮੈਂ ਇਸ ਪਾਸੇ ਖੜਾ ਆ।
ਜੀ,
ਤੇ ਜਿਹੜਾ ਵੀ ਸਿੱਖ ਆਪਣੀ ਛੱਤ ਤੇ ਇਹ ਝੰਡਾ ਲਾਊਗਾ, ਆਪਣੀ ਗੱਡੀ ਤੇ ਝੰਡਾ ਲਾਊਗਾ, ਉਹਨੂੰ ਉਹਦੀ ਕੀਮਤ ਜਿਹੜੀ ਆ ਉਹ ਦੇਣੀ ਪੈਣੀ ਹੈ। ਤੇ ਮੈਂ ਮੈਂ ਜਾਣਦਾ ਆ ਕਿ ਕੌਮ ਜਿਹੜੀ ਆ ਉਹ ਦਊਗੀ ਉਹਦੀ ਕੀਮਤ।
ਮੈਂ ਜਿੱਦਾਂ ਅਕਸਰ ਕਹਿੰਦਾ ਹੁੰਦਾ ਕਿ azadi ਦੇ ਜਸ਼ਨ ਉਹ ਲੋਕ ਕਿਉਂ ਨਾ ਮਨਾਉਣ ਜਿਨ੍ਹਾਂ ਨੂੰ ਲੱਗਦਾ ਕਿ ਅਸੀਂ ਆਜ਼ਾਦ ਹੋ ਗਏ ਹਾਂ। ਜਿਹੜੇ ਸਹੀ ਮਾਇਨੇ ਵਿੱਚ azadi ਦਾ ਨਿੱਘ ਮਾਣ ਰਹੇ ਨੇ, ਉਹ ਖੜੇ ਹੋ ਕੇ ਸਲਾਮੀਆਂ ਭਲਾ ਕਿਉਂ ਨਾ ਲੈਣ? ਉਹ ਤੇ ਆਜ਼ਾਦ ਹੈ ਭਾਈ, ਉਹਨਾਂ ਦੇ ਹੱਥਾਂ ਵਿੱਚ ਰਾਜ ਭਾਗ ਨੇ, ਪਰ azadi ਦੇ ਮਾਇਨੇ ਉਹਨਾਂ ਨੂੰ ਪੁੱਛਿਆ ਜਾਣੀਏ ਜਿਹੜੇ ਅੱਜ ਵੀ ਛੋਟੇ ਛੋਟੇ ਮਾਸੂਮ ਬੱਚੇ ਸੜਕਾਂ ਦੇ ਕੰਢਿਆਂ ਦੇ ਉੱਪਰ ਲੱਗੇ ਹੋਏ ਕੂੜੇ ਦੇ ਵੱਡੇ ਵੱਡੇ ਢੇਰਾਂ ਦੇ ਵਿੱਚੋਂ ਰੋਟੀ ਚੁੱਕ ਚੁੱਕ ਕੇ ਖਾਂਦੇ ਆ, ਉਹਨਾਂ ਨੂੰ ਜਾ ਕੇ ਪੁੱਛੋ। ਮੈਂ ਆਪਣੇ ਵਰਗੇ ਜਿਹੜੇ ਮੇਰੇ ਵਰਗੇ ਪੱਤਰਕਾਰ ਵੀਰ ਹੈਗੇ ਆ, ਵੱਡੇ ਵੱਡੇ ਚੈਨਲਾਂ ਵਾਲੇ, ਉਹਨਾਂ ਨੂੰ ਵੀ ਕਹਿਣਾ ਚਾਹੂੰਗਾ ਕਿ ਜਿਹੜੇ ਲੋਕ azadi ਦੇ ਜਸ਼ਨ ਮਨਾਉਂਦੇ ਆ, ਵੱਡੇ ਤੋਂ ਲੈ ਕੇ ਛੋਟੇ ਲੀਡਰ, ਉਹਨਾਂ ਦੀਆਂ ਇੰਟਰਵਿਊਜ਼ ਕਰਦੇ ਹੋ azadi ਦੇ ਸੰਬੰਧ ਵਿੱਚ, ਕਦੀ ਕੂੜੇ ਦੇ ਢੇਰਾਂ ਤੋਂ ਰੋਟੀ ਲੱਭ ਕੇ ਖਾਣ ਵਾਲੇ ਬੱਚਿਆਂ ਨੂੰ ਉਹਨਾਂ ਦੀਆਂ ਕੁੱਲੀਆਂ ਦੇ ਵਿੱਚ, ਉਹਨਾਂ ਦੇ ਝੌਂਪੜੀਆਂ ਦੇ ਵਿੱਚ ਬੈਠ ਕੇ ਉਹਨਾਂ ਨਾਲ ਵੀ ਇੰਟਰਵਿਊ ਕਰਕੇ ਆਓ। ਉਹਨਾਂ ਨੂੰ ਪੁੱਛ ਕੇ ਆਓ ਕਿ ਤੁਹਾਡੀ ਝੌਂਪੜੀ ਦੇ ਬਾਹਰ ਜਿਹੜਾ ਤਿਰੰਗਾ ਝੰਡਾ ਕੋਈ ਲਾ ਕੇ ਗਿਆ ਹੈਗਾ, ਉਹ ਤੁਹਾਨੂੰ ਇਸ ਤਿਰੰਗੇ ਦੀ ਛਾਵੇਂ azadi ਦਾ ਕੋਈ ਨਿੱਘ ਵੀ ਦੇ ਕੇ ਗਿਆ ਜਾਂ ਨਹੀਂ। ਪਿਛਲੇ ਪਝੱਤਰ ਵਰ੍ਹਿਆਂ ਦੇ ਵਿੱਚ ਜਿਨ੍ਹਾਂ ਨੂੰ ਲੱਗਦਾ ਕਿ ਅਸੀਂ azadi ਦਾ ਨਿੱਘ ਮਾਣ ਰਹੇ ਹਾਂ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਆਪਣੇ ਘਰਾਂ ਦੀਆਂ ਛੱਤਾਂ ਦੇ ਉੱਪਰ ਤਿਰੰਗੇ ਝੰਡੇ ਜ਼ਰੂਰ ਲਾਓ, ਪਰ ਉਸ ਦਿਨ ਨੂੰ ਵੀ ਜ਼ਰੂਰ ਚੇਤੇ ਕਰੋ ਜਦੋਂ ਸੰਨ ਉੱਨੀ ਸੌ ਸੰਤਾਲੀ ਪੰਦਰਾਂ ਅਗਸਤ ਨੂੰ ਕਹਿੰਦੇ ਮੁਲਕ ਆਜ਼ਾਦ ਹੋਇਆ ਸੀਗਾ, ਪਰ punjab ਵੰਡਿਆ ਗਿਆ, ਬੰਗਾਲ ਵੰਡਿਆ ਗਿਆ। ਉਸ ਵੇਲੇ ਜੋ ਕਤਲੇਆਮ ਹੋਇਆ ਸੀਗਾ, ਇੱਥੇ ਆਪਣੇ ਜ਼ਿਹਨ ਦੇ ਵਿੱਚ ਉਸ ਉਹਨਾਂ ਸਾਰੀਆਂ ਘਟਨਾਵਾਂ ਨੂੰ ਵੀ ਜ਼ਰੂਰ ਚੇਤੇ ਰੱਖੋ। ਸਾਰਾ ਕੁਝ ਚੇਤੇ ਰੱਖਣ ਦੀ ਜ਼ਰੂਰਤ ਹੈ, ਪਰ ਜਿਵੇਂ ਸਿੱਖ ਕੌਮ ਸਮਝਦੀ ਹੈ ਕਿ ਸਾਡਾ ਕਦੀ ਆਪਦਾ ਰਾਜ ਹੁੰਦਾ ਸੀਗਾ, ਅੱਜ ਨਹੀਂ ਤੇ ਕੱਲ੍ਹ ਇਲਾਹੀ ਉਹ ਵੀ ਦਿਨ ਹੋਗਾ ਜਬ ਆਪਣੀ ਜ਼ਮੀਨ ਹੋਗੀ, ਜਬ ਆਪਣਾ ਆਸਮਾਂ ਹੋਗਾ। ਸਿੱਖਾਂ ਨੂੰ ਉਮੀਦ ਹੈ ਕਿ ਅਸੀਂ ਅੱਜ ਨਹੀਂ ਤੇ ਕੱਲ੍ਹ ਉਹ ਰਾਜ ਜ਼ਰੂਰ ਦੇਖਾਂਗੇ ਜਿਹੜਾ ਸ਼ੇਰੇ punjab ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਵੇਲੇ punjab ਦੀ ਇਸ ਸਰਜ਼ਮੀਨ ਦੇ ਉੱਪਰ ਹੋਇਆ ਕਰਦਾ ਸੀ। ਧੰਨਵਾਦ।